ਕਰੀਅਰ ਗਾਈਡੈਂਸ ਨੂੰ ਲੈ ਕੇ ਕਾਫੀ ਸਾਰੀਆਂ ਵੀਡੀਓ ਜਿਹੜੀਆਂ ਮੈਂ ਕੀਤੀਆਂ ਨੇ ਤੇ ਜਿਨ੍ਹਾਂ ਦੇ ਵਿੱਚ ਬੱਚਿਆਂ ਦਾ ਬਹੁਤ ਸਾਰਾ ਪਿਆਰ ਵੀ ਦੇਖਣ ਨੂੰ ਮਿਲਿਆ ਆ। ਕੁਝ ਬੱਚਿਆਂ ਨੇ ਮੇਰੇ ਤੋਂ ਸਵਾਲ ਵੀ ਪੁੱਛੇ ਨੇ ਕਿ ਸਰ, ਅਸੀਂ ਗ੍ਰੈਜੂਏਸ਼ਨ ਤੋਂ ਬਾਅਦ ਕਿਹੜੀਆਂ ਇਦਾਂ ਦੀਆਂ ਸਰਕਾਰੀ ਨੌਕਰੀਆਂ ਨੇ ਜਿਨ੍ਹਾਂ ਨੂੰ ਟਾਰਗੇਟ ਕਰ ਸਕਦੇ ਹਾਂ? ਤੇ ਮੈਨੂੰ ਲੱਗਾ ਸ਼ਾਇਦ ਇਹ ਸਵਾਲ ਉਹਨਾਂ ਸਾਰੇ ਬੱਚਿਆਂ ਦਾ ਹੋ ਸਕਦਾ ਜਿਹੜੇ ਇਸ ਸਮੇਂ ਗ੍ਰੈਜੂਏਸ਼ਨ ਕਰ ਰਹੇ ਆ ਜਾਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੰਪਲੀਟ ਕਰ ਲਈ ਹੈ, ਤੇ ਖਾਸ ਕਰਕੇ ਉਹ ਬੱਚੇ ਜਿਹੜੇ ਆਪਣੇ ਫਿਊਚਰ ਨੂੰ ਲੈ ਕੇ ਜਾਂ ਕਰੀਅਰ ਨੂੰ ਲੈ ਕੇ ਜ਼ਰੂਰ ਸੀਰੀਅਸ ਆ। ਤੇ ਫਿਰ ਅੱਜ ਉਹ ਵੀਡੀਓ ਲੈ ਕੇ ਆਏ ਆ ਜਿਹਦੇ ਵਿੱਚ ਆਪਾਂ ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕਿਹੜੇ-ਕਿਹੜੇ ਸਰਕਾਰੀ ਪੇਪਰ ਦੇ ਸਕਦੇ ਹੋ, ਹਾਂ, ਉਹਨਾਂ ਦੀ ਤਿਆਰੀ ਤੁਸੀਂ ਗ੍ਰੈਜੂਏਸ਼ਨ ਦੇ ਨਾਲ-ਨਾਲ ਵੀ ਕਰ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab PCS Adda twenty four seven ਦੇ YouTube channel ਦੇ ਉੱਤੇ। ਕਰੀਅਰ ਗਾਈਡੈਂਸ ਇੱਕ ਬਹੁਤ ਇੰਪੋਰਟੈਂਟ ਚੀਜ਼ ਹੋ ਜਾਂਦੀ ਹੈ ਜਦੋਂ ਬੱਚੇ ਨੇ ਆਪਣਾ ਫਿਊਚਰ ਸਿਕਿਉਰ ਕਰਨਾ ਹੋਵੇ, ਕਿਉਂਕਿ ਅਸੀਂ ਪੜ੍ਹ ਤਾਂ ਲੈਣੇ ਲੇਕਿਨ ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਕਰੀਅਰ ਕੀ ਹੋ ਸਕਦਾ ਹੈ। ਸੋ ਅੱਜ ਦੀ ਵੀਡੀਓ ਸ਼ਾਇਦ ਤੁਹਾਡੀ ਲਾਈਫ ਦਾ ਇੱਕ ਟਰਨਿੰਗ ਪੁਆਇੰਟ ਹੋ ਸਕਦਾ ਆ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀ ਨੌਲੇਜ ਹੈ ਤੇ ਬਹੁਤ ਸਾਰੀ ਇਨਫੋਰਮੇਸ਼ਨ ਹੈ। ਵੀਡੀਓ ਨੂੰ ਪੂਰਾ ਧਿਆਨ ਨਾਲ ਜ਼ਰੂਰ ਦੇਖਿਓ। ਜੇ ਤੁਸੀਂ ਵੀ ਆਪਣੇ ਕਰੀਅਰ ਨੂੰ ਲੈ ਕੇ ਸੀਰੀਅਸ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਹੋਰਾਂ ਤੱਕ ਵੀ ਇਹ ਇਨਫੋਰਮੇਸ਼ਨ ਪਹੁੰਚ ਸਕੇ। ਚਲੋ ਕਰਦੇ ਫਿਰ ਆਪਾਂ ਸ਼ੁਰੂਆਤ। ਟੌਪ ਦੀਆਂ ਆਪਾਂ ਦੇਖਾਂਗੇ ਲਗਭਗ ਦਸ ਕੁ ਇੱਦਾਂ ਦੀਆਂ ਆਪਾਂ ਡਿਪਾਰਟਮੈਂਟ ਕਹਿ ਲਓ, ਪੋਸਟਾਂ ਕਹਿ ਲਓ, ਜਿਹੜੀਆਂ ਕਿ ਸਾਡੇ ਗ੍ਰੈਜੂਏਸ਼ਨ ਵਾਲੇ ਬੱਚੇ ਐਗਜ਼ਾਮ ਦੇ ਸਕਦੇ ਨੇ ਤੇ ਉਹਨਾਂ ਅਹੁਦਿਆਂ ਉੱਤੇ ਬੈਠ ਸਕਦੇ ਨੇ। ਆਪਾਂ ਸ਼ੁਰੂ ਕਰਾਂਗੇ ਦਸਵੇਂ ਨੰਬਰ ਤੋਂ ਵੀ ਦਸਵੇਂ ਤੇ ਕਿਹੜੀ ਆਉਂਦੀ ਆ, ਨੌਵੇਂ ਤੇ ਕਿਹੜੀ, ਅੱਠਵੇਂ ਤੇ ਕਿਹੜੀ। ਹਾਲਾਂਕਿ ਇਹ ਜਿਹੜੀ ਨੰਬਰਿੰਗ ਆ, ਮੈਂ ਇਹਨੂੰ ਇਹ ਨਹੀਂ ਕਹਿ ਸਕਦਾ ਕਿ ਇਹ ਇਸ ਲੈਵਲ ਤੇ ਤਾਂ, ਕਿਉਂਕਿ ਇਸ ਰੁਤਬਾ ਇਸ ਜੌਬ ਦਾ ਘੱਟ ਹੁੰਦਾ। ਰੁਤਬਾ ਸਾਰਿਆਂ ਸਰਕਾਰੀ ਜੌਬਾਂ ਦਾ ਇਕੁਅਲ ਹੁੰਦਾ ਆ। ਕਿਤੇ ਨਾ ਕਿਤੇ ਐਗਜ਼ਾਮ ਦਾ ਲੈਵਲ ਕਿੱਦਾਂ ਦਾ ਹੁੰਦਾ, ਆਪਾਂ ਕਹਿੰਦੇ ਐਗਜ਼ਾਮ ਕਿੰਨਾ ਕੁ ਟਫ ਹੋਊਗਾ ਜਾਂ ਕਿੱਡੇ ਕੁ ਅਹੁਦੇ ਦੀ ਪੋਸਟ ਮਿਲਦੀ ਹੈ, ਉਸ ਚੀਜ਼ ਨੂੰ ਕੈਟੇਗਰਾਈਜ਼ ਕੀਤਾ ਗਿਆ ਇਹ ਨੰਬਰਿੰਗ ਦੇ ਰਾਹੀਂ। ਸੋ ਟੌਪ ਵਾਲੀ ਕਿਹੜੀ ਹੋਊਗੀ ਉਹ ਵੀ ਜ਼ਰੂਰ ਦੇਖ ਕੇ ਜਾਵੇ। ਚਲੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਦਸਵੇਂ ਨੰਬਰ ਤੇ ਕਿਹੜੀ ਸਾਡੇ ਕੋਲ ਜਿਹੜੀ ਉਹ ਜੌਬ ਆਉਂਦੀ ਆ। ਸੋ ਦਸਵੇਂ ਨੰਬਰ ਦੀ ਗੱਲ ਕਰ ਲਈ, ਹਾਲਾਂਕਿ ਇਹ ਉਹ ਬੱਚਿਆਂ ਦੇ ਲਈ ਹੈ ਜਿਹੜੇ ਗ੍ਰੈਜੂਏਸ਼ਨ ਦੇ ਵਿੱਚ ਨੇ, ਪੜ੍ਹ ਰਹੇ ਨੇ ਇਸ ਸਮੇਂ ਗ੍ਰੈਜੂਏਸ਼ਨ, ਤੇ ਬਹੁਤ ਸਾਰੇ ਬੱਚੇ ਪੇਪਰ ਦਿੰਦੇ ਨੇ ਪਲੱਸ ਟੂ ਤੋਂ ਬਾਅਦ, ਹੈ ਪਲੱਸ ਟੂ ਤੋਂ ਬਾਅਦ ਵਾਲੀ ਵੈਕੈਂਸੀ, ਲੇਕਿਨ ਬੱਚੇ ਗ੍ਰੈਜੂਏਸ਼ਨ ਦੇ ਦੌਰਾਨ ਇੱਕ ਐਕਸਪੀਰੀਅੰਸ ਦੇ ਲਈ ਐਗਜ਼ਾਮ ਦੇ ਦਿੰਦੇ ਨੇ, ਜਿਹਨੂੰ ਅਸੀਂ ਕਹਿੰਦੇ ਆ S S C C H S L ਦਾ ਐਗਜ਼ਾਮ। ਸੋ ਇਹਦੇ ਵਿੱਚ ਸਾਡੇ ਕੋਲ ਜਿਹੜੀ ਜੌਬ ਪ੍ਰੋਫਾਈਲ ਹੁੰਦੀ ਆ, ਬੱਚੇ ਇਸ ਐਗਜ਼ਾਮ ਨੂੰ ਕਲੀਅਰ ਕਰਕੇ ਲੋਅਰ ਡਿਵੀਜ਼ਨ ਕਲਰਕ ਦੀ ਪੋਸਟ ਦੇ ਉੱਤੇ ਜਾਂਦੇ ਨੇ, ਜੂਨੀਅਰ ਸੈਕਟਰੀਏਟ ਅਸਿਸਟੈਂਟ ਬਣ ਜਾਂਦੇ ਨੇ, ਡੇਟਾ ਐਂਟਰੀ ਆਪਰੇਟਰ ਦੀ ਪੋਸਟ ਦੇ ਉੱਤੇ ਜਾਂਦੇ ਨੇ। ਸੋ ਕੁਝ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਡਿਪਾਰਟਮੈਂਟ ਦੇ ਵਿੱਚ ਚਲੋ ਕਿਹੜੀ ਜਿਹੜੀ ਜੌਬ ਮਿਲਦੀ ਆ ਉਹ ਇਹ ਵਾਲੀ ਜੌਬ ਬੱਚੇ ਨੂੰ ਮਿਲਦੀ ਹੈ। ਇਹ ਐਗਜ਼ਾਮ ਜਿਹੜਾ ਕੰਡਕਟ ਕਰਾਇਆ ਜਾਂਦਾ ਐਸ ਐਸ ਸੀ ਦੁਆਰਾ ਕੰਡਕਟ ਕੀਤਾ ਜਾਂਦਾ ਹੈ ਐਗਜ਼ਾਮ। ਸਾਲ ਦੇ ਵਿੱਚ ਮੌਕੇ ਮੌਕੇ ਤੇ ਇਹਦਾ ਨੋਟੀਫਿਕੇਸ਼ਨ ਆਉਂਦਾ ਰਹਿੰਦਾ ਆ। ਉਸ ਤੋਂ ਬਾਅਦ ਕੰਮ ਦੀ ਗੱਲ ਕਰ ਲਈਏ, ਜਿਹੜਾ ਬੱਚਾ ਇਹ ਜੌਬ ਲੈਂਦਾ ਤਾਂ ਉਹਨੂੰ ਓਬਵੀਅਸ ਆ ਕਲੈਰੀਕਲ ਕੰਮ ਕਰਨਾ ਪੈਂਦਾ, ਫਾਈਲਸ ਵਗੈਰਾ ਨੂੰ ਹੈਂਡਲ ਕਰਨਾ, ਡਿਪਾਰਟਮੈਂਟਸ ਦੇ ਨਾਲ ਕਮਿਊਨੀਕੇਸ਼ਨ ਕਰਨਾ, ਸੋ ਸਾਰਾ ਕੰਮ ਇਸ ਦਾ ਹੁੰਦਾ ਆ। ਤੇ ਪੈਨ ਇੰਡੀਆ ਸੈਂਟਰ ਗਵਰਨਮੈਂਟ ਦੀ ਜੌਬ ਹੈ, ਯਾਨੀ ਕਿ ਲਾ ਲਓ ਵੀ ਸਰਕਾਰੀ ਨੌਕਰੀ ਦੀ ਸ਼ੁਰੂਆਤ ਕਰਨ ਵਾਲੇ ਬੱਚਿਆਂ ਦੇ ਲਈ ਬਹੁਤ ਵਧੀਆ ਆ। ਉਸ ਤੋਂ ਬਾਅਦ ਜੇ ਮੈਂ ਆਵਾਂ ਇਦੋਂ ਥੋੜ੍ਹਾ ਜਿਹਾ ਉੱਪਰ ਨੌਵੇਂ ਨੰਬਰ ਤੇ, ਨੌਵੇਂ ਨੰਬਰ ਦੇ ਉੱਤੇ ਇਹ ਸਾਡੇ ਪੰਜਾਬ ਸਟੇਟ ਦੀਆਂ ਨੌਕਰੀਆਂ ਨੇ।
ਹੁਣ ਇਹ ਨੌਕਰੀਆਂ ਸਾਡੇ ਪੰਜਾਬ ਦੇ ਜਿਹੜੇ ਡਿਪਾਰਟਮੈਂਟ, ਜਿਵੇਂ ਕਿ ਕਲੈਰੀਕਲ ਡਿਪਾਰਟਮੈਂਟ, ਉਹ ਕਈ ਵਾਰ ਕਲਰਕ ਦੀਆਂ ਪੋਸਟਾਂ ਕੱਢ ਦਿੰਦੇ ਨੇ। ਕਦੇ-ਕਦੇ ਪੰਜਾਬ ਦੇ ਵਿੱਚ ਪਟਵਾਰੀ ਦੀਆਂ ਪੋਸਟਾਂ ਨਿਕਲਦੀਆਂ ਨੇ, ਕਦੇ ਪੰਜਾਬ ਦੇ ਵਿੱਚ ਸੀਨੀਅਰ ਅਸਿਸਟੈਂਟ ਦੀਆਂ ਪੋਸਟਾਂ ਨਿਕਲਦੀਆਂ ਨੇ, ਕਦੇ ਪੰਜਾਬ ਦੇ ਵਿੱਚ ਐਕਸਾਈਜ਼ ਇੰਸਪੈਕਟਰ ਦੀਆਂ ਪੋਸਟਾਂ ਨਿਕਲਦੀਆਂ ਨੇ। ਸੋ ਇਹ ਸਾਰੀਆਂ ਅਲੱਗ-ਅਲੱਗ ਪੋਸਟਾਂ ਨੇ। ਇਹਨਾਂ ਪੋਸਟਾਂ ਦਾ ਜਿਹੜਾ ਐਗਜ਼ਾਮ ਕੰਡਕਟ ਕਰਾਇਆ ਜਾਂਦਾ ਹੈ, ਉਹ ਪੀ ਟ੍ਰਿਪਲ ਐਸ ਦੁਆਰਾ ਕੰਡਕਟ ਕੀਤਾ ਜਾਂਦਾ ਹੈ ਤੇ ਇਹ ਪੋਸਟਾਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਹੀ ਫਿਲ ਕਰ ਸਕਦੇ ਹੋ ਤੇ ਗ੍ਰੈਜੂਏਸ਼ਨ ਤੋਂ ਬਾਅਦ ਹੀ ਪੇਪਰ ਦੇ ਸਕਦੇ ਹੋ। ਯਾਨੀ ਕਿ ਇਹਦੇ ਲਈ ਜਿਹੜੀ ਐਜੂਕੇਸ਼ਨਲ ਕੁਆਲੀਫਿਕੇਸ਼ਨ ਆ, ਉਹ ਗ੍ਰੈਜੂਏਸ਼ਨ ਆ। ਹੁਣ ਗ੍ਰੈਜੂਏਸ਼ਨ ਤੁਸੀਂ ਕਿਸੇ ਵੀ ਫੀਲਡ 'ਚ ਕੀਤੀ ਹੋਵੇ, ਕੋਈ ਫਰਕ ਨਹੀਂ ਪੈਂਦਾ, ਠੀਕ ਹੈ। ਹੁਣ ਇਹਦਾ ਕੰਮ ਦੀ ਗੱਲ ਕਰ ਲਓ, ਜਿਵੇਂ ਕਲੈਰੀਕਲ ਦਾ ਕੰਮ ਹੁੰਦਾ, ਆਫਿਸ ਪੇਪਰ ਵਰਕ ਵਗੈਰਾ ਕਰਨਾ। ਪਟਵਾਰੀ ਦੀ ਗੱਲ ਕਰ ਲਓ, ਜੋ ਵੀ ਸਾਡੇ ਕੋਲੇ ਰਿਕਾਰਡਸ ਮੇਨਟੇਨ ਕਰਨੇ, ਚਾਹੇ ਉਹ ਲੈਂਡ ਦੇ ਆ, ਚਾਹੇ ਜੋ ਨਹਿਰੀ ਪਾਣੀ ਦੇ ਰਿਕਾਰਡਸ ਹੋ ਗਏ। ਇਹਦੇ ਨਾਲ ਨਾਲ ਸੀਨੀਅਰ ਅਸਿਸਟੈਂਟ ਦੀ ਗੱਲ ਕਰ ਲਈਏ, ਜਿਹੜੀਆਂ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨਸ ਨੇ, ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਦੇ ਵਿੱਚ ਹੈਲਪ ਪ੍ਰੋਵਾਈਡ ਕਰਨੀ। ਤੇ ਐਕਸਾਈਜ਼ ਦੀ ਗੱਲ ਕਰ ਲਈਏ, ਜੋ ਵੀ ਸਾਡੇ ਕੋਲ ਐਕਸਾਈਜ਼ ਦੇ ਲਾਜ਼ ਨੇ, ਉਹਨਾਂ ਨੂੰ ਐਨਫੋਰਸ ਕਰਨਾ, ਇਹ ਇਸ ਆਫੀਸਰ ਦੀ ਡਿਊਟੀ ਹੁੰਦੀ ਹੈ। ਇਹ ਜੌਬ ਪੰਜਾਬ ਦੇ ਵਿੱਚ ਮਿਲਦੀ ਹੈ ਤੇ ਬਹੁਤ ਜ਼ਿਆਦਾ ਵਧੀਆ ਲੈਵਲ ਦੀ ਇੱਕ ਜੌਬ ਮੰਨੀ ਜਾਂਦੀ ਹੈ ਪੰਜਾਬ ਦੇ ਵਿੱਚ। ਹਾਲਾਂਕਿ ਇਹਨਾਂ ਦਾ ਜੋ ਸਿਲੈਕਸ਼ਨ ਪ੍ਰੋਸੈਸ ਆ, ਉਹ ਨਹੀਂ ਮੈਂ ਇੱਥੇ ਦੱਸੂਗਾ, ਆਪਾਂ ਜਸਟ ਇਹਨਾਂ ਦੀ ਕੈਟੇਗਰਾਈਜੇਸ਼ਨ ਹੀ ਕਰਦੇ ਹਾਂ। ਉਦੋਂ ਬਾਅਦ ਅੱਠਵੇਂ ਨੰਬਰ ਤੇ ਸਾਡੇ ਕੋਲੇ ਰੇਲਵੇ ਦੀਆਂ ਨੌਕਰੀਆਂ ਆ ਜਾਂਦੀਆਂ ਨੇ। ਰੇਲਵੇ ਦੇ ਵਿੱਚ ਆਰ ਆਰ ਬੀ, ਐਨ ਟੀ ਪੀ ਸੀ ਦੀਆਂ ਕਾਫੀ ਸਾਰੀਆਂ ਨੌਕਰੀਆਂ ਆਉਂਦੀਆਂ ਨੇ, ਜਿਵੇਂ ਕਿ ਸਟੇਸ਼ਨ ਮਾਸਟਰ ਹੋ ਗਿਆ, ਗੁੱਡਸ ਗਾਰਡ ਹੋ ਗਿਆ, ਕਮਿਊਨੀ ਆਪਣੇ ਕੋਲੇ ਕਮਰਸ਼ੀਅਲ ਐਪਰੈਂਟਿਸ ਹੋ ਗਿਆ ਤੇ ਸਾਡੇ ਕੋਲੇ ਟ੍ਰੈਫਿਕ ਅਸਿਸਟੈਂਟ ਹੋ ਗਿਆ। ਇਹਦਾ ਜਿਹੜਾ ਐਗਜ਼ਾਮ ਲਿਆ ਜਾਂਦਾ ਹੈ, ਉਹ ਰੇਲਵੇ ਰਿਕਰੂਟਮੈਂਟ ਬੋਰਡ ਯਾਨੀ ਕਿ ਆਰ ਆਰ ਬੀ ਦੁਆਰਾ ਲਿਆ ਜਾਂਦਾ ਹੈ। ਤੇ ਇਹਦੇ ਵਿੱਚ ਕੰਮ ਜਿਹੜਾ ਮਿਲਦਾ ਆਫੀਸਰ ਨੂੰ, ਸਟੇਸ਼ਨ ਆਪਰੇਸ਼ਨ ਦਾ ਹੋ ਗਿਆ, ਪੈਸੇਂਜਰ ਨਾਲ ਗੱਲਬਾਤ ਕਿਵੇਂ ਕਰਨੀ ਆ ਤੇ ਜਿਹੜੀਆਂ ਰੇਲ ਗੱਡੀਆਂ ਨੇ ਉਹਨਾਂ ਦੀ ਮੂਵਮੈਂਟ ਦੇਖਣੀ ਵੀ ਕਿਹੜੀ ਟ੍ਰੇਨ ਕਿੱਧਰੋਂ ਆਊਗੀ, ਕਿਸ ਸਮੇਂ ਜਾਊਗੀ, ਉਹ ਸਾਰਾ ਕਹਿ ਲਓ ਵੀ ਜਿੰਨਾ ਵੀ ਰੇਲਵੇ ਨੈਟਵਰਕ ਆ, ਉਹ ਮੈਨੇਜ ਕੀਤਾ ਜਾਂਦਾ ਹੈ ਇਹਨਾਂ ਵੱਖ-ਵੱਖ ਅਹੁਦਿਆਂ ਦੇ ਦੁਆਰਾ। ਤੇ ਇਹ ਵੀ ਜਿਹੜੀ ਪਪੂਲਰ ਜੌਬ ਹੈ, ਕਾਫੀ ਸੈਂਟਰ ਗਵਰਨਮੈਂਟ ਦੀ ਜੌਬ ਹੈ। ਇਹ ਸ਼ਿਫਟ ਬੇਸ ਹੁੰਦੀ ਹੈ, ਜਿਵੇਂ ਕਿਸੇ ਦੀ, ਕਿਉਂਕਿ ਰੇਲਾਂ ਤਾਂ ਚੌਵੀ ਘੰਟੇ ਚੱਲਦੀਆਂ ਨੇ, ਸੋ ਕਿਸੇ ਦੀ ਸ਼ਿਫਟ ਨੌ ਤੋਂ ਸ਼ਾਮ ਦੇ ਛੇ ਵਜੇ ਤੱਕ ਹੋਊਗੀ, ਇਸ ਤਰੀਕੇ ਨਾਲ ਇੱਥੇ ਸ਼ਿਫਟਾਂ ਚੱਲਦੀਆਂ ਨੇ। ਉਸ ਤੋਂ ਬਾਅਦ ਸਾਡੇ ਕੋਲ ਹੈਗੀ ਸੱਤਵੇਂ ਨੰਬਰ ਤੇ ਬੈਂਕ ਪੀਓ ਦੀ ਜੌਬ। ਸੋ ਬੈਂਕ ਪੀਓ ਦੀ ਗੱਲ ਕਰ ਲਓ, ਅਕਸਰ ਤੁਸੀਂ ਸੁਣਦੇ ਹੋ ਕਿ ਬੈਂਕ ਪੀਓ ਦਾ ਐਗਜ਼ਾਮ ਦੇਣਾ। ਸੋ ਇਹਦੇ ਵਿੱਚ ਚਾਹੇ ਸਾਡੇ ਕੋਲੇ ਐਸ ਬੀ ਆਈ ਦੀ ਗੱਲ ਕਰ ਲਓ ਤੇ ਪੰਜਾਬ ਐਂਡ ਸਿੰਧ, ਆਪਣੇ ਪੰਜਾਬ ਨੈਸ਼ਨਲ ਬੈਂਕ ਦੀ ਗੱਲ ਕਰ ਲਓ, ਇਹਨਾਂ ਬੈਂਕਾਂ ਦੇ ਵਿੱਚ ਜਿਹੜਾ ਹੈਗਾ ਉਹ ਵੱਡੇ ਲੈਵਲ ਦੇ ਉੱਤੇ, ਖਾਸ ਕਰ ਮੈਨੇਜਰ ਦੇ ਲੈਵਲ ਦੇ ਉੱਤੇ ਸਾਨੂੰ ਪੋਸਟਾਂ ਮਿਲ ਜਾਂਦੀਆਂ ਨੇ ਇਹ ਵਾਲੇ ਐਗਜ਼ਾਮ ਦੇ ਕੇ। ਕੰਮ ਇਹਦਾ ਕੀ ਹੁੰਦਾ ਬੰਦੇ ਦਾ? ਲੋਨ ਪ੍ਰੋਸੈਸਿੰਗ ਨੂੰ ਲੈ ਕੇ ਕਰਨਾ, ਕਸਟਮਰ ਸਰਵਿਸਿਜ਼ ਨੂੰ ਲੈ ਕੇ ਹੋ ਗਿਆ, ਬ੍ਰਾਂਚ ਮੈਨੇਜਰ, ਇਹ ਵਾਲੀ ਜਿਹੜੀਆਂ ਪੋਸਟਾਂ ਇਹਦੇ ਵਿੱਚ ਮਿਲਦੀਆਂ ਨੇ। ਸੋ ਇਸ ਐਗਜ਼ਾਮ ਨੂੰ ਦੇਣ ਤੋਂ ਬਾਅਦ ਇਹ ਵੀ ਇੱਕ ਸੈਂਟਰ ਲੈਵਲ ਦੀ ਜੌਬ ਹੈ। ਅਕਸਰ ਪੰਜਾਬ ਦੇ ਵਿੱਚ ਇੱਕ ਮੁੱਦਾ ਉਠਾਇਆ ਜਾਂਦਾ ਨਾ ਕਿ ਬੈਂਕਾਂ ਵਿੱਚ ਪੰਜਾਬ ਤੋਂ ਬਾਹਰਲੇ ਬੈਠੇ ਆ, ਕਿਉਂਕਿ ਪੰਜਾਬ ਵਾਲੇ ਐਗਜ਼ਾਮ ਨਹੀਂ ਦਿੰਦੇ। ਇਹ ਪੰਜਾਬ ਵਾਲਿਆਂ ਨੂੰ ਪਤਾ ਨਹੀਂ ਕਿ ਬੈਂਕ ਪੀਓ ਦਾ ਐਗਜ਼ਾਮ ਹੁੰਦਾ ਆ ਤੇ ਪੰਜਾਬ ਵਾਲੇ ਇਹਦੀ ਤਿਆਰੀ ਨਹੀਂ ਕਰਦੇ। ਤਾਂ ਕਰਕੇ ਹੁਣ ਸੈਂਟਰ ਲੈਵਲ ਦੀ ਜੌਬ ਆ, ਜੇ ਕਿਸੇ ਹੋਰ ਸਟੇਟ ਦੇ ਬੱਚੇ ਨੇ ਐਗਜ਼ਾਮ ਦੇ ਦਿੱਤਾ, ਕਿਉਂਕਿ ਬਹੁਤ ਕੰਪੀਟੀਸ਼ਨ ਹੁੰਦਾ ਐਗਜ਼ਾਮਾਂ ਵਿੱਚ, ਅਗਲੇ ਕਲੀਅਰ ਕਰਦੇ ਆ ਤੇ ਆ ਕੇ ਉਹ ਇਹਨਾਂ ਵੱਡੇ ਅਹੁਦਿਆਂ ਉੱਤੇ ਬੈਠ ਜਾਂਦੇ ਨੇ। ਉਦੋਂ ਬਾਅਦ ਚੱਲਦੇ ਆਪਾਂ ਛੇਵੇਂ ਨੰਬਰ ਦੇ ਉੱਤੇ, ਐਸਐਸਸੀ ਸੀਜੀਐਲ ਦਾ ਐਗਜ਼ਾਮ। ਤੁਸੀਂ ਸੁਣਿਆ ਹੋਊਗਾ ਇਨਕਮ ਟੈਕਸ ਆਫੀਸਰ ਹੁੰਦਾ।
ਇੰਸਪੈਕਟਰ ਹੁੰਦੇ ਨੇ, ਖਾਸ ਕਰ Central Board of Indirect Tax, ਜਿਹਨੂੰ ਆਪਾਂ G S T ਵੀ ਕਹਿੰਦੇ ਨੇ, ਉਹਦੇ ਵਿੱਚ ਇੰਸਪੈਕਟਰ ਹੋ ਗਿਆ, C B I ਦਾ ਇੰਸਪੈਕਟਰ ਹੋ ਗਿਆ, ਆਡੀਟਰ ਹੋ ਗਿਆ, ਅਸਿਸਟੈਂਟ ਸੈਕਸ਼ਨ ਆਫੀਸਰ ਹੋ ਗਿਆ। ਇਹ ਬਹੁਤ ਸਾਰੇ ਵੱਡੇ ਵੱਡੇ ਅਹੁਦੇ ਨੇ। C B I ਜਾਂ ਤੁਸੀਂ ਜਿਹੜੇ ਇਨਕਮ ਟੈਕਸ ਆਫੀਸਰ ਤਾਂ ਸੁਣਦੇ ਹੋ, ਜਦੋਂ ਕਿਸੇ ਨੂੰ ਕਹਿੰਦਾ ਵੀ ਇਨਕਮ ਟੈਕਸ ਆਫੀਸਰ ਆ ਗਿਆ, ਅਗਲਾ ਡਰ ਵੀ ਜਾਂਦਾ। ਸੋ ਉਸ ਲੈਵਲ ਦੀ ਜਿਹੜੀ ਪੋਸਟ ਆ, ਉਹ ਐਸਐਸਸੀ ਬੋਰਡ ਜਿਹੜਾ ਐਗਜ਼ਾਮ ਕੰਡਕਟ ਕਰਦੀ ਹੈ, ਸੀਜੀਐਲ ਦਾ ਐਗਜ਼ਾਮ ਹੁੰਦਾ ਆ। ਉਹ ਐਗਜ਼ਾਮ ਦੇਣ ਤੋਂ ਬਾਅਦ ਤੁਸੀਂ ਇਹ ਵਾਲੀਆਂ ਪੋਸਟਾਂ ਉੱਤੇ ਜਾ ਸਕਦੇ ਹੋ। ਹੁਣ ਜੇ ਕੰਮ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਡਿਪਾਰਟਮੈਂਟਾਂ ਵਿੱਚ ਇਹਦਾ ਕੰਮ ਹੁੰਦਾ ਆ, ਚਾਹੇ ਉਹ ਟੈਕਸ ਅਸੈਸਮੈਂਟ ਨੂੰ ਲੈ ਕੇ ਹੋਵੇ, ਇਨਸਪੈਕਸ਼ਨ ਨੂੰ ਲੈ ਕੇ ਹੋ ਗਿਆ, ਜਾਂ ਫਿਰ ਆਫਿਸ ਦੇ ਐਡਮਿਨ ਦਾ ਵੀ ਕੰਮ ਇਹ ਲੋਕ ਦੇਖਦੇ ਨੇ। ਬਹੁਤ ਵੱਡੇ ਅਹੁਦੇ ਨੇ, ਪਤਾ ਹੀ ਹੋਊਗਾ ਤੁਹਾਨੂੰ। ਤੇ ਸੈਂਟਰ ਲੈਵਲ ਦੀ ਜੌਬ ਹੈ ਤੇ ਬਹੁਤ ਜ਼ਿਆਦਾ ਰੁਤਬਾ ਹੁੰਦਾ ਇਸ ਜੌਬ ਦਾ। ਇਹ ਵੀ ਐਗਜ਼ਾਮ ਗ੍ਰੈਜੂਏਸ਼ਨ ਤੋਂ ਬਾਅਦ ਹੀ ਦਿੱਤਾ ਜਾਂਦਾ ਤੇ ਇਹ ਉਹ ਪੋਸਟਾਂ ਨੇ ਜਿਹੜੀਆਂ ਹਰ ਸਾਲ ਆਉਂਦੀਆਂ ਨੇ। ਤੁਸੀਂ ਇਹ ਲਾ ਲਓ ਵੀ ਜੇ ਅਸੀਂ ਪੰਜਾਬ ਸਟੇਟ ਦੀ ਗੱਲ ਕਰ ਲਈਏ, ਪੰਜਾਬ ਸਟੇਟ ਦੇ ਵਿੱਚ ਤਾਂ ਇਸ ਸਮੇਂ ਇਦਾਂ ਦਾ ਮਾਹੌਲ ਹੈ ਕਿ ਸਾਲ ਦੇ ਵਿੱਚ ਦੋ ਦੋ ਤਿੰਨ ਤਿੰਨ ਵੈਕੈਂਸੀਜ਼ ਆ ਰਹੀਆਂ ਨੇ ਤੇ ਸੈਂਟਰ ਦੇ ਵਿੱਚ ਵੀ ਇਹ ਆਪਣੇ ਸਮੇਂ ਦੇ ਦੌਰਾਨ ਵੈਕੈਂਸੀਜ਼ ਆਉਂਦੀਆਂ ਰਹਿੰਦੀਆਂ ਨੇ, ਯਾਨੀ ਕਿ ਉਹ ਸਰਕਾਰੀ ਪੇਪਰ ਆ ਜਿਹੜੇ ਹਰ ਸਾਲ ਹੁੰਦੇ ਨੇ। ਤੁਸੀਂ ਸੋਚੋ, ਤੇ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਏਡੇ ਏਡੇ ਵੱਡੇ ਆਫੀਸਰ ਜਿਹੜੇ ਉਹ ਕਿੱਦਾਂ ਬਣਦੇ ਨੇ, ਕਿਵੇਂ ਪੇਪਰ ਦੇ ਕੇ ਬਣਦੇ ਨੇ। ਉਸ ਤੋਂ ਬਾਅਦ ਸਾਡੇ ਕੋਲੇ ਪੰਜਵੇਂ ਨੰਬਰ ਤੇ ਡਿਫੈਂਸ ਫੋਰਸਸ। ਆਪਾਂ ਕਹਿੰਦੇ ਨਾ ਵੀ ਫਲਾਨਾ ਲੈਫਟੀਨੈਂਟ ਕਰਨਲ ਲੱਗਾ ਆ, ਹੈ ਨਾ? ਸੋ ਉਹ ਜਿਹੜੀਆਂ ਪੋਸਟਾਂ ਨੇ ਸਾਡੇ ਕੋਲੇ, ਲਿਊਟੀਨੈਂਟ ਦੀ ਹੋ ਗਈਆਂ, ਲਿਊਟੀਨੈਂਟ ਹੋ ਗਿਆ, ਸਬ ਲਿਊਟੀਨੈਂਟ ਹੋ ਗਿਆ ਤੇ ਫਲਾਈਂਗ ਆਫੀਸਰ ਹੋ ਗਿਆ। ਇਹ ਵਾਲੀਆਂ ਪੋਸਟਾਂ, ਚਾਹੇ ਉਹ ਆਰਮੀ ਦੀ ਗੱਲ ਕਰ ਲਓ, ਨੇਵੀ ਦੀ ਗੱਲ ਕਰ ਲਓ ਤੇ ਏਅਰ ਫੋਰਸ ਦੀ ਗੱਲ ਕਰ ਲਓ, ਇਹ ਵਾਲੀ ਪੋਸਟ ਸੀਡੀਐਸ ਦਾ ਐਗਜ਼ਾਮ ਦੇ ਕੇ ਮਿਲਦੀ ਹੈ। ਹੁਣ ਇਹ ਐਗਜ਼ਾਮ ਕੌਣ ਕੰਡਕਟ ਕਰਦਾ ਹੈ? ਯੂਪੀਐਸਸੀ ਸੀਡੀਐਸ ਇਹ ਐਗਜ਼ਾਮ ਕੰਡਕਟ ਕਰਦੇ ਨੇ। ਤੇ ਖਾਸੀਅਤ ਪਤਾ ਇਸ ਐਗਜ਼ਾਮ ਦੀ ਕੀ ਆ? ਇਹ ਸਾਲ ਦੇ ਵਿੱਚ ਦੋ ਵਾਰ ਐਗਜ਼ਾਮ ਹੁੰਦਾ ਆ, ਸਾਲ ਦੇ ਵਿੱਚ ਦੋ ਵਾਰ ਐਗਜ਼ਾਮ। ਤੇ ਇਹਦੇ ਵਿੱਚ ਏਜ ਥੋੜੀ ਜੀ ਲਿਮਟਿਡ ਹੁੰਦੀ ਹੈ, ਯਾਨੀ ਕਿ ਤੁਸੀਂ ਇਹ ਲਾ ਲਓ ਵੀ ਪੱਚੀ ਸਾਲ ਤੱਕ ਬੱਚਾ ਐਗਜ਼ਾਮ ਦੇ ਸਕਦਾ ਹੈ। ਖਾਸ ਕਰ ਮੈਂ ਚੌਵੀ ਕਹੂੰਗਾ ਕਿਉਂਕਿ ਲੜਕੀਆਂ ਦੇ ਲਈ ਪੱਚੀ ਸਾਲ ਹੁੰਦੇ ਨੇ, ਮੁੰਡੇ ਚੌਵੀ ਸਾਲ ਤੱਕ ਹੀ ਐਗਜ਼ਾਮ ਇਹ ਦੇ ਸਕਦੇ ਨੇ। ਇਹਦੇ ਵਿੱਚ ਤੁਹਾਨੂੰ ਬਹੁਤ ਵੱਡੇ ਵੱਡੇ ਅਹੁਦੇ ਮਿਲਦੇ ਨੇ, ਖਾਸ ਕਰ ਸਾਡੇ ਡਿਫੈਂਸ ਦੇ ਵਿੱਚ, ਚਾਹੇ ਤੁਸੀਂ ਆਰਮੀ ਦੀ ਗੱਲ ਕਰ ਲਓ, ਨੇਵੀ ਦੀ ਗੱਲ ਕਰ ਲਓ, ਏਅਰ ਫੋਰਸ ਦੀ ਗੱਲ ਕਰ ਲਓ, ਬਹੁਤ ਬਹੁਤ ਵੱਡੇ ਅਹੁਦਿਆਂ ਉੱਤੇ ਬੱਚੇ ਜਿਹੜੇ ਉਹ ਜਾਂਦੇ ਨੇ ਇਸ ਐਗਜ਼ਾਮ ਨੂੰ ਕਰੈਕ ਕਰਨ ਤੋਂ ਬਾਅਦ। ਕਾਫੀ ਟਫ ਐਗਜ਼ਾਮ ਮੰਨਿਆ ਜਾਂਦਾ ਸੀਡੀਐਸ ਦਾ। ਉਦੋਂ ਬਾਅਦ ਸਾਡੇ ਕੋਲ ਹੈਗਾ ਯੂਪੀਐਸਸੀ ਈਪੀਐਫਓ ਦਾ ਐਗਜ਼ਾਮ। ਸੋ ਇਹ ਵੈਕੈਂਸੀ ਪਿਛਲੇ ਕੁਝ ਸਮਿਆਂ ਤੋਂ ਆ ਰਹੀ ਹੈ, ਮਤਲਬ ਰੈਗੂਲਰ ਨਹੀਂ ਸੀ ਪਹਿਲਾਂ, ਹੁਣ ਵੀ ਕਈ ਵਾਰ ਇਦਾਂ ਦਾ ਵੀ ਸਾਲ ਬਾਅਦ ਆ ਗਈ ਜਾਂ ਦੋ ਸਾਲ ਬਾਅਦ ਆ ਗਈ, ਲੇਕਿਨ ਇਹ ਵੈਕੈਂਸੀ ਆ ਰਹੀ ਹੈ ਈਪੀਐਫਓ ਦੀ। ਇਹਨੂੰ ਵੀ ਯੂਪੀਐਸਸੀ ਕੰਡਕਟ ਕਰਦਾ ਆ। ਤੇ ਇਹਦੇ ਵਿੱਚ ਜਿਹੜਾ ਮੇਨਲੀ ਹੁੰਦਾ ਵੀ ਜਿਹੜੇ ਲੇਬਰ ਲਾਜ਼ ਨੇ ਖਾਸ ਕਰਕੇ ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਲਈ, ਜਾਂ ਸਾਡੇ ਕੋਲ ਜਿਹੜੇ ਹੋ ਗਏ grade R B I grade B ਹੋ ਗਿਆ, ਸੇਬੀ ਗ੍ਰੇਡ ਹੋ ਗਿਆ, ਇਹ ਵਾਲੇ ਜਿੰਨੇ ਵੀ ਆਫੀਸਰ ਨੇ ਉਹ ਰੈਗੂਲੇਟਰੀ ਰੂਲਸ ਬਣੇ ਹੋਏ ਨੇ, ਇਨਸਪੈਕਸ਼ਨ ਕਰਨੀ ਆ, ਪਾਲਿਸੀਜ਼ ਨੂੰ ਕਿਵੇਂ ਇੰਪਲੀਮੈਂਟ ਕਰਨਾ ਆ, ਇਹ ਸਾਰਾ ਰੋਲ ਇਹਨਾਂ ਬੰਦਿਆਂ ਦਾ ਹੁੰਦਾ, ਠੀਕ ਹੈ। ਸੋ ਯੂਪੀਐਸਸੀ ਈਪੀਐਫਓ ਇੱਕ ਅਲੱਗ ਐਗਜ਼ਾਮ ਹੁੰਦਾ ਆ, ਆਰਬੀਆਈ ਗ੍ਰੇਡ ਬੀ ਦਾ ਇਹ ਅਲੱਗ ਆਰਗੇਨਾਈਜੇਸ਼ਨ ਜਿਹੜੀ ਐਗਜ਼ਾਮ ਲੈਂਦੀ ਹੈ, ਤੇ ਇਦਾਂ ਹੀ ਸੇਬੀ ਗ੍ਰੇਡ ਬੀ ਦਾ ਐਗਜ਼ਾਮ ਅਲੱਗ ਹੁੰਦਾ ਆ। ਇਹ ਅਲੱਗ-ਅਲੱਗ ਨੇ, ਲਾ ਲਓ ਵੀ ਤਿੰਨ ਪੋਸਟਾਂ ਨੇ ਇਹ।
ਜਿਹੜੇ ਆਪਾਂ ਦਸ ਗਿਣ ਰਹੇ ਹਾਂ, ਉਹਦੇ ਵਿੱਚ ਘੱਟੋ ਘੱਟ ਦਸ ਪੋਸਟਾਂ ਨਹੀਂ, ਲਾ ਲਓ ਐ ਵੀ ਉਹਦੇ ਵਿੱਚੋਂ ਵੀਹ ਤੋਂ ਪੱਚੀ ਪੋਸਟਾਂ ਹੋਣਗੀਆਂ ਜਿਨ੍ਹਾਂ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ, ਤੇ ਉਹਨਾਂ ਦੇ ਵੀਹ ਤੋਂ ਪੱਚੀ ਅਲੱਗ-ਅਲੱਗ ਤਰੀਕੇ ਦੇ ਐਗਜ਼ਾਮ ਵੀ ਹੁੰਦੇ ਨੇ। ਸੋ ਸੈਮੀ ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਜੌਬ ਹੈ, ਸੈਂਟਰ ਲੈਵਲ ਦੀ ਜੌਬ ਹੈ, ਕਾਫੀ ਵਧੀਆ ਅਥਾਰਟੀ ਦੀ ਜੌਬ ਇਹ ਮੰਨੀ ਜਾਂਦੀ ਹੈ। ਸੋ ਹੁਣ ਆ ਚੁੱਕੇ ਹਾਂ ਜੀ ਤੀਜੇ ਨੰਬਰ ਦੇ ਉੱਤੇ। ਤੁਸੀਂ ਪੰਜਾਬ ਸੁਣਦੇ ਹੋ ਡੀਐਸਪੀ, ਐਸਡੀਐਮ, ਤਹਿਸੀਲਦਾਰ, ਹੈ ਨਾ? ਉਹ ਵਾਲੀਆਂ ਪੋਸਟਾਂ ਪੀਸੀਐਸ ਦਾ ਐਗਜ਼ਾਮ ਦੇ ਕੇ ਲੱਗਦੀਆਂ ਨੇ। ਸੇਮ ਸਾਡੇ ਪੰਜਾਬ 'ਚ, ਸੇਮ ਹਰਿਆਣੇ 'ਚ ਵੀ ਦੀਆਂ ਅਫਸਰ ਲੱਗਦੇ ਨੇ, ਹਿਮਾਚਲ 'ਚ ਜੋ ਉੱਥੇ ਵੀ ਅਫਸਰ ਲੱਗਦੇ ਨੇ, ਰਾਜਸਥਾਨ 'ਚ ਅਫਸਰ ਲੱਗਦੇ ਨੇ। ਹਰ ਇੱਕ ਸਟੇਟ ਦਾ ਆਪਦਾ ਸਟੇਟ ਸਿਵਲ ਸਰਵਿਸ ਦਾ ਐਗਜ਼ਾਮ ਹੁੰਦਾ ਆ। ਉਹ ਐਗਜ਼ਾਮ ਦੇਣ ਤੋਂ ਬਾਅਦ ਇਸ ਤਰੀਕੇ ਦੀਆਂ ਪੋਸਟਾਂ ਮਿਲਦੀਆਂ ਨੇ। ਜੇ ਪੰਜਾਬ ਦੀ ਗੱਲ ਕਰ ਲਈਏ, ਹਾਲਾਂਕਿ ਪੰਜਾਬ ਦੇ ਵਿੱਚ ਇਹ ਵੈਕੈਂਸੀ ਜਿਹੜੀ ਰੈਗੂਲਰਲੀ ਨਹੀਂ ਆਉਂਦੀ, ਲੇਕਿਨ ਦੋ ਤਿੰਨ ਸਾਲ ਦੇ ਗੈਪ ਤੋਂ ਬਾਅਦ, ਐਵਰੇਜ ਦੋ ਤਿੰਨ ਸਾਲ ਦਾ ਗੈਪ ਜੇ ਲਾਈਏ ਤਾਂ ਸਾਨੂੰ ਵੈਕੈਂਸੀ ਦੇਖਣ ਨੂੰ ਮਿਲ ਜਾਂਦੀ ਹੈ। ਹੁਣ ਦੋ ਹਜ਼ਾਰ ਪੱਚੀ 'ਚ ਵੈਕੈਂਸੀ ਆਈ ਹੋਈ ਆ, ਅੱਗੇ ਉਮੀਦ ਹੈ ਦੋ ਹਜ਼ਾਰ ਸਤਾਈ 'ਚ ਆ ਜਾਊਗੀ ਜਾਂ ਦੋ ਹਜ਼ਾਰ ਉਨੱਤੀ 'ਚ ਉਸ ਤੋਂ ਬਾਅਦ ਆ ਜਾਊਗੀ ਜਾਂ ਅਠਾਈ ਦੇ ਵਿੱਚ, ਯਾਨੀ ਕਿ ਉਮੀਦ ਹੈ ਕਿ ਸਤਾਈ ਤੋਂ ਅਠਾਈ ਵਿਚਕਾਰ ਦੁਬਾਰਾ ਵੈਕੈਂਸੀ ਇਹ ਆ ਸਕਦੀ ਹੈ, ਜਿਹੜੀ ਹੁਣ ਆਈ ਉਸ ਤੋਂ ਬਾਅਦ ਉਹੀ ਦੋ ਢਾਈ ਤਿੰਨ ਸਾਲ ਦਾ ਗੈਪ ਸਾਨੂੰ ਵੇਖਣ ਨੂੰ ਮਿਲਦਾ। ਇਹਦੇ ਵਿੱਚ ਇੱਕ ਐਗਜ਼ਾਮ ਹੁੰਦਾ ਪੀਸੀਐਸ ਦਾ। ਇਹ ਐਗਜ਼ਾਮ ਪੀਪੀਐਸਸੀ ਬੋਰਡ ਜਿਹੜਾ ਉਹ ਕੰਡਕਟ ਕਰਦਾ ਆ। ਹੁਣ ਜੇ ਬੰਦਾ ਐਸਡੀਐਮ ਬਣਦਾ, ਡੀਐਸਪੀ ਬਣਦਾ, ਤਹਿਸੀਲਦਾਰ ਬਣਦਾ, ਤਾਂ ਉਹਦਾ ਜਿਹੜਾ ਕੰਮ ਹੁੰਦਾ ਉਸ ਤਰੀਕੇ ਨਾਲ ਹੀ ਸਟੇਟ ਦੇ ਐਡਮਿਨਿਸਟ੍ਰੇਸ਼ਨ ਨੂੰ ਸਾਂਭਣਾ, ਲਾਜ਼ ਦੇਖਣੇ, ਪੁਲਿਸ ਦਾ ਕੰਮ, ਡੀਐਸਪੀ ਦਾ ਕੰਮ ਕਿਵੇਂ ਜਿਹੜੀ ਕਾਨੂੰਨ ਵਿਵਸਥਾ ਉਹ ਸਹੀ ਰਹੇ, ਉਹਦਾ ਕੰਮ ਹੁੰਦਾ ਆ। ਸੋ ਇਹਦੀ ਜੌਬ ਜਿਹੜੀ ਆ ਬਹੁਤ ਜ਼ਿਆਦਾ ਹਾਈ ਸਟੇਟਸ ਹੁੰਦਾ ਇਸ ਜੌਬ ਦਾ, ਤੇ ਰੋਹਬ ਤਾਂ ਤੁਹਾਨੂੰ ਫਿਰ ਪਤਾ ਹੀ ਆ ਡੀਐਸਪੀ ਦਾ ਕਿੰਨਾ ਹੁੰਦਾ। ਸੋ ਇਹ ਜੌਬ ਵੀ ਗ੍ਰੈਜੂਏਸ਼ਨ ਵਾਲੇ ਬੱਚਿਆਂ ਦੇ ਲਈ ਹੈ, ਯਾਨੀ ਕਿ ਬੱਚੇ ਗ੍ਰੈਜੂਏਸ਼ਨ ਦੇ ਵਿੱਚ ਰਹਿ ਕੇ ਵੀ ਤਿਆਰੀ ਕਰ ਸਕਦੇ ਨੇ ਤੇ ਗ੍ਰੈਜੂਏਸ਼ਨ ਨੂੰ ਕੰਪਲੀਟ ਕਰਕੇ ਇਹ ਐਗਜ਼ਾਮ ਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਦੂਜੇ ਨੰਬਰ ਤੇ ਸਾਡੇ ਕੋਲ ਜਿਹੜੀ ਜੌਬ ਆ ਗਈ ਆ, ਇਹ ਹੈ ਇੰਡੀਅਨ ਇੰਜੀਨੀਅਰਿੰਗ ਸਰਵਿਸਿਜ਼, ਖਾਸ ਕਰਕੇ ਉਹ ਬੱਚਿਆਂ ਦੇ ਲਈ ਜਿਨ੍ਹਾਂ ਨੇ ਬੀਟੈਕ ਕੀਤੀ ਹੁੰਦੀ ਹੈ ਕਿਸੇ ਵੀ ਫੀਲਡ ਦੇ ਵਿੱਚ, ਅਲੱਗ-ਅਲੱਗ ਫੀਲਡਾਂ ਹੁੰਦੀਆਂ ਨੇ। ਸੋ ਇੰਜੀਨੀਅਰਿੰਗ ਸਰਵਿਸਿਜ਼ ਦਾ ਐਗਜ਼ਾਮ ਆ ਗਿਆ, ਯੂਪੀਐਸਸੀ ਕੰਡਕਟ ਕਰਦੀ ਹੈ। ਤੁਸੀਂ ਕਈ ਵਾਰ ਸੁਣਿਆ ਹੋਊਗਾ ਨਾ ਵੀ ਕੋਈ ਰੋਡ ਬਣਨ ਲੱਗਾ ਤੇ ਇੰਜੀਨੀਅਰ ਨੇ ਆ ਕੇ ਚੈੱਕ ਕੀਤਾ ਭਾਈ ਸਰਕਾਰ ਵੱਲੋਂ ਵੀ ਰੋਡ ਸਹੀ ਬਣ ਰਿਹਾ ਕਿ ਨਹੀਂ ਬਣ ਰਿਹਾ, ਜਾਂ ਹੋਰ ਕੋਈ ਵੱਡੇ ਵੱਡੀਆਂ ਜਿਹੜੀਆਂ ਆਪਾਂ ਖੋਜਾਂ ਕਰਦੇ ਉੱਥੇ ਵੀ ਇੰਜੀਨੀਅਰਸ ਦੀ ਲੋੜ ਹੁੰਦੀ ਹੈ। ਸੋ ਇਹ ਜਿਹੜੀ ਇਹ ਪੋਸਟ ਹੁੰਦੀ ਹੈ, ਕਾਫੀ ਜ਼ਿਆਦਾ ਹਾਈ ਲੈਵਲ ਦੀ ਪੋਸਟ ਹੈ, ਯਾਨੀ ਕਿ ਸਰਕਾਰ ਦੇ ਵੱਲੋਂ ਇਹ ਇੰਜੀਨੀਅਰਿੰਗ ਡਿਪਾਰਟਮੈਂਟ ਨੂੰ ਰਿਪਰੈਜ਼ੈਂਟ ਕਰਦੇ ਨੇ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ, ਚਾਹੇ ਉਹ ਰੇਲਵੇ ਦਾ ਆ, ਚਾਹੇ ਉਹ ਕੰਸਟਰਕਸ਼ਨ ਦਾ ਹੋ ਗਿਆ ਜਾਂ ਰੋਡਸ ਬਣਦੇ ਆ, ਹਰ ਇੱਕ ਜਗ੍ਹਾ ਇੰਜੀਨੀਅਰਸ ਦੀ ਲੋੜ ਹੁੰਦੀ ਹੈ ਤੇ ਇਹਦਾ ਇੱਕ ਵੱਖਰਾ ਐਗਜ਼ਾਮ ਹੁੰਦਾ। ਬਹੁਤ ਜ਼ਿਆਦਾ ਹਾਈ ਕਲਾਸ ਜੌਬ ਹੁੰਦੀ ਹੈ ਵੀ ਸਾਡੇ ਕੋਲੇ ਇੰਡੀਅਨ ਇੰਜੀਨੀਅਰਿੰਗ ਸਰਵਿਸਿਜ਼ ਦੀ। ਸੋ ਸੇਮ ਯੂਪੀਐਸਸੀ ਦਾ ਐਗਜ਼ਾਮ ਕੰਡਕਟ ਕਰਦੀ ਹੈ ਤੇ ਇਹ ਬਹੁਤ ਜ਼ਿਆਦਾ ਪ੍ਰੈਸਟੀਜੀਅਸ ਸਾਨੂੰ ਜੌਬ ਵੇਖਣ ਨੂੰ ਮਿਲਦੀ ਹੈ, ਖਾਸ ਕਰ ਇੰਜੀਨੀਅਰਸ ਦੇ ਵਿੱਚ। ਇਹਦੇ ਵਿੱਚ ਆਮ ਬੱਚੇ ਜਿਵੇਂ ਕਿਸੇ ਨੇ ਬੀਏ ਕੀਤੀ ਉਹ ਨਹੀਂ ਐਗਜ਼ਾਮ ਦੇ ਸਕਦਾ, ਸਪੈਸ਼ਲੀ ਇੰਜੀਨੀਅਰਸ ਦੇ ਲਈ ਹੈ। ਠੀਕ ਹੈ ਜੀ। ਹੁਣ ਆ ਗਈ ਟੌਪ ਤੇ। ਟੌਪ ਤੇ ਅਸੀਂ ਸੁਣਦੇ ਹਾਂ ਆਈਏਐਸ ਆਈਪੀਐਸ, ਸੁਣਦੇ ਹੀ ਹਾਂ, ਪੰਜਾਬ 'ਚ ਤਾਂ ਇਹ ਵੀ ਘੱਟ ਬੱਚੇ ਸੁਣਦੇ, ਜ਼ਿਆਦਾ ਨਹੀਂ ਸੁਣਦੇ, ਲੇਕਿਨ ਆਈਏਐਸ ਆਈਪੀਐਸ ਹੋ ਗਿਆ। ਜੇ ਇਹ ਨਹੀਂ ਸੁਣਿਆ ਹੋਊਗਾ ਤੁਸੀਂ, ਡੀਸੀ ਦਾ ਜ਼ਰੂਰ ਸੁਣਿਆ ਹੋਊਗਾ ਵੀ ਡਿਸਟ੍ਰਿਕਟ ਕਲੈਕਟਰ, ਪੰਜਾਬ ਪੁਲਿਸ ਦੇ ਵਿੱਚ ਐਸਪੀ ਬੰਦਾ ਲੱਗਾ, ਉਹ ਗਾਣੇ ਵੀ ਚੱਲਦੇ ਨਾ ਐਸਪੀ ਦੇ ਰੈਂਕ ਵਰਗਾ ਟਾਈਪ, ਉਹ ਵਾਲੇ ਗਾਣੇ।
ਉਹ ਗਾਣੇ ਸੁਣੇ ਆ ਅਸੀਂ, ਲੇਕਿਨ ਲੋਕੀ ਜਾਂ ਕਹਿ ਲਓ ਸਟੂਡੈਂਟ ਐਗਜ਼ਾਮ ਕਲੀਅਰ ਕਰਕੇ ਐਸਪੀ ਬਣਦੇ ਨੇ, ਸਟੂਡੈਂਟ ਐਗਜ਼ਾਮ ਕਲੀਅਰ ਕਰਕੇ ਡੀਸੀ ਬਣਦੇ ਨੇ। ਸੋ ਇਹਦੇ ਲਈ ਐਗਜ਼ਾਮ ਹੁੰਦਾ ਇਹਨਾਂ ਸਾਰੀਆਂ ਪੋਸਟਾਂ ਲਈ, ਚਾਹੇ ਉਹ ਆਈਏਐਸ ਦੀ ਗੱਲ ਕਰ ਲਓ, ਆਈਪੀਐਸ ਦੀ ਗੱਲ ਕਰ ਲਓ, ਚਾਹੇ ਆਪਾਂ ਆਈਐਫਐਸ ਦੀ ਗੱਲ ਕਰ ਲਈਏ, ਇਦਾਂ ਦੇ ਹੋਰ ਬਾਈ ਡਿਪਾਰਟਮੈਂਟ ਹੁੰਦੇ ਨੇ, ਬਾਈ ਸਰਵਿਸਿਜ਼ ਕਹਿ ਸਕਦੇ ਹਾਂ। ਉਹਨਾਂ ਬਾਈ ਸਰਵਿਸਿਜ਼ ਦੇ ਵਿੱਚ ਇਹ ਐਗਜ਼ਾਮ ਦੇ ਕੇ ਜੌਬਸ ਮਿਲਦੀਆਂ ਨੇ ਅਲੱਗ-ਅਲੱਗ। ਇਸ ਜੌਬ ਦੀ ਖਾਸੀਅਤ ਕਿ ਹਰ ਸਾਲ ਆਉਣੀ ਹੈ ਜੌਬ, ਹਰ ਸਾਲ ਐਗਜ਼ਾਮ ਹੁੰਦਾ, ਪ੍ਰੋਪਰ ਇਹਦਾ ਕੈਲੰਡਰ ਹੁੰਦਾ, ਐਗਜ਼ਾਮ ਡੇਟ, ਕਦੋਂ ਫਾਰਮ ਭਰੇ ਜਾਣਗੇ, ਕਦੋਂ ਐਗਜ਼ਾਮ ਹੋਊਗਾ, ਕਦੋਂ ਜਿਹੜਾ ਸੈਕੰਡ ਜਿਹੜਾ ਮੇਨਸ ਹੋਣਗੇ, ਕਦੋਂ ਇੰਟਰਵਿਊ ਹੋਊਗੀ, ਸਭ ਕੁਝ ਜਿਹੜਾ ਪ੍ਰੀ ਪਲਾਨਡ ਹੁੰਦਾ। ਹਰ ਸਾਲ ਵੈਕੈਂਸੀ ਆਉਂਦੀ ਹੈ, ਇਹਦੇ ਵਿੱਚ ਗੈਪ ਨਹੀਂ ਆਉਂਦਾ। ਸਭ ਤੋਂ ਖਾਸੀਅਤ ਕੀ ਆ? ਇਹ ਵੀ ਜੌਬ ਜਿਹੜੀ ਆ ਗ੍ਰੈਜੂਏਸ਼ਨ ਤੋਂ ਬਾਅਦ ਹੀ ਬੱਚਾ ਅਪਲਾਈ ਕਰ ਸਕਦਾ ਆ, ਤੇ ਜਾਂ ਕਹ ਲਓ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਅਪਲਾਈ ਕਰ ਸਕਦਾ ਆ। ਹਾਂ, ਰਿਜ਼ਲਟ ਤੋਂ ਪਹਿਲਾਂ, ਪ੍ਰੀ ਦੇ ਰਿਜ਼ਲਟ ਤੋਂ ਪਹਿਲਾਂ ਕੰਪਲੀਟ ਹੋਣਾ ਚਾਹੀਦਾ ਸਾਰਾ ਕੁਝ, ਉਦੋਂ ਬਾਅਦ ਨਹੀਂ ਤਾਂ ਕੰਮ ਜਿਹੜਾ ਉਹ ਔਖਾ ਹੋ ਜਾਂਦਾ ਹੁੰਦਾ। ਸੋ ਇਹਦੇ ਵਿੱਚ ਜਿਹੜਾ ਹੈਗਾ ਯੂਪੀਐਸਸੀ ਐਗਜ਼ਾਮ ਕੰਡਕਟ ਕਰਦੀ ਹੈ ਬਹੁਤ ਸਾਰੀਆਂ। ਹੁਣ ਡੀਸੀ ਦਾ ਕੰਮ, ਐਸਪੀ ਦਾ ਕੰਮ ਸਾਨੂੰ ਪਤਾ ਆ, ਪੂਰੇ ਦੇ ਪੂਰੇ ਜ਼ਿਲ੍ਹੇ ਨੂੰ ਸਾਂਭਣ ਦਾ ਹੁੰਦਾ। ਸੋ ਇਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ, ਬਹੁਤ ਜ਼ਿਆਦਾ ਕਹਿ ਲਓ ਵੀ ਸਟਰਗਲਿੰਗ ਡਿਊਟੀ ਹੁੰਦੀ ਇਹਨਾਂ ਦੀ, ਕਿਉਂਕਿ ਪੂਰੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਲੇਕਿਨ ਹਾਂ, ਜੇ ਰੁਤਬੇ ਦੀ ਗੱਲ ਕਰ ਲਈਏ ਤਾਂ ਟੌਪ ਦੇ ਉੱਤੇ ਆ। ਇਹਨਾਂ ਤੋਂ ਉੱਤੇ ਹੋਰ ਸਰਕਾਰੀ ਆਫੀਸਰ ਜਿਹੜੇ ਲੋਕਾਂ ਨਾਲ ਡੀਲ ਕਰਦੇ ਨੇ। ਹਾਲਾਂਕਿ ਜਿਹੜੇ ਇਹ ਤੋਂ ਵੱਡੇ ਆਫੀਸਰ ਪ੍ਰਿੰਸੀਪਲ ਸੈਕਟਰੀ ਹੋ ਗਏ, ਜਿਹੜੇ ਲੋਕਾਂ ਨਾਲ ਡੀਲ ਨਹੀਂ ਕਰਦੇ, ਗੱਲ ਵੱਖਰੀ ਹੈ, ਲੇਕਿਨ ਜਿਹੜੇ ਲੋਕਾਂ ਨਾਲ ਡੀਲ ਕਰਦੇ ਨੇ ਉਸ ਮਾਮਲੇ ਵਿੱਚ ਸਭ ਤੋਂ ਵੱਡੇ ਅਹੁਦੇ ਇਹਨਾਂ ਕੋਲੇ ਹੁੰਦੇ ਨੇ। ਇਹ ਵੀ ਐਗਜ਼ਾਮ ਜਿਹੜਾ ਹੈਗਾ ਤੁਸੀਂ ਉਹ ਆਪਦੀ ਗ੍ਰੈਜੂਏਸ਼ਨ ਤੋਂ ਬਾਅਦ ਦੇ ਸਕਦੇ ਹੋ, ਕਿਸੇ ਵੀ ਫੀਲਡ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ। ਜਿਵੇਂ ਉਹ ਪੰਜਾਬ ਵਾਲਾ ਹੋ ਗਿਆ ਸਾਡੇ ਕੋਲ ਡੀਐਸਪੀ, ਐਸਡੀਐਮ, ਤਹਿਸੀਲਦਾਰ ਹੋ ਗਿਆ। ਪੰਜਾਬ ਦੇ ਵਿੱਚ ਤੁਸੀਂ ਕਿਸੇ ਵੀ, ਚਾਹੇ ਬੀਏ ਕੀਤੀ ਹੈ, ਬੀਬੀਏ ਕੀਤੀ ਹੈ, ਇੰਜੀਨੀਅਰਿੰਗ ਕੀਤੀ ਹੈ, ਤੁਸੀਂ ਇਹ ਐਗਜ਼ਾਮ ਦੇ ਸਕਦੇ ਹੋ। ਹੁਣ ਅਗਲਾ ਸਵਾਲ ਹੋ ਸਕਦਾ ਤੁਹਾਡੇ ਮਨ ਦੇ ਵਿੱਚ ਕਿ ਸਰ, ਅਸੀਂ ਇਹਨਾਂ ਨੂੰ ਕਿਵੇਂ ਐਗਜ਼ਾਮ ਨੂੰ ਦੇ ਸਕਦੇ ਹਾਂ, ਕਿਵੇਂ ਇਹਨਾਂ ਦੀ ਤਿਆਰੀ ਕਰ ਸਕਦੇ ਹਾਂ? ਹਰ ਇੱਕ ਜਿਹੜੀ ਵੈਕੈਂਸੀ ਆ ਉਹਦੀ ਅਲੱਗ-ਅਲੱਗ ਸਪੈਸੀਫਿਕੇਸ਼ਨਸ ਹੁੰਦੀਆਂ ਨੇ। ਖਾਸ ਕਰ ਜਿਹੜੀਆਂ ਟੈਕਨੀਕਲ, ਜਿਵੇਂ ਇੰਜੀਨੀਅਰਿੰਗ ਦੀ ਗੱਲ ਕਰ ਲਈ, ਉਹ ਤਾਂ ਅਲੱਗ ਹੀ ਆਵੇ, ਲੇਕਿਨ ਜਿਹੜੀਆਂ ਬਾਕੀ ਨੇ, ਜਿਵੇਂ ਆਈਏਐਸ, ਆਈਪੀਐਸ, ਡੀਐਸਪੀ, ਐਸਡੀਐਮ, ਆਪਾਂ ਗੱਲ ਕਰ ਲਈਏ, ਸੀਨੀਅਰ ਅਸਿਸਟੈਂਟ ਦੀ ਗੱਲ ਕਰ ਲਈਏ, ਹੈ ਨਾ, ਐਸਐਸਸੀ ਸੀਜੀਐਲ ਦੀ ਗੱਲ ਕਰ ਲਈਏ, ਜਾਂ ਪੰਜਾਬ ਦੇ ਵਿੱਚ ਤੁਸੀਂ ਐਕਸਾਈਜ਼ ਇੰਸਪੈਕਟਰ ਲੱਗਣਾ, ਇਹਨਾਂ ਦਾ ਜਿਹੜਾ ਸਿਲੇਬਸ ਹੁੰਦਾ ਆ ਉਹਦੇ ਸਬਜੈਕਟ ਲਗਭਗ ਤੁਹਾਨੂੰ ਸੇਮ ਦੇਖਣ ਨੂੰ ਮਿਲਣਗੇ, ਲੇਕਿਨ ਲੈਵਲ ਸੇਮ ਨਹੀਂ ਹੁੰਦਾ, ਬਹੁਤ ਫਰਕ ਹੁੰਦਾ ਲੈਵਲ ਦਾ। ਯੂਪੀਐਸਸੀ ਦੀ ਗੱਲ ਕਰ ਲਓ, ਉਹ ਤਾਂ ਪ੍ਰੋ ਲੈਵਲ ਤੇ ਆ, ਮਤਲਬ ਬਹੁਤ ਵਧੀਆ ਲੈਵਲ ਦਾ ਐਗਜ਼ਾਮ ਹੁੰਦਾ ਆ। ਜਿਹੜੇ ਬਾਕੀ ਐਗਜ਼ਾਮ ਹੁੰਦੇ ਨੇ ਉਹ ਕਾਫੀ ਈਜ਼ੀ ਹੁੰਦੇ ਨੇ ਐਜ਼ ਕੰਪੇਅਰ ਟੂ ਯੂਪੀਐਸਸੀ, ਉਹਦੇ ਮੁਕਾਬਲੇ ਕਾਫੀ ਈਜ਼ੀ ਹੁੰਦੇ ਨੇ, ਠੀਕ ਹੈ। ਸੋ ਐਂ ਲਾ ਲਓ ਵੀ ਵੀਹ ਪਰਸੈਂਟ ਤੇ ਸੌ ਪਰਸੈਂਟ ਇੰਨਾ ਡਿਫਰੈਂਸ ਹੁੰਦਾ ਸਾਡੇ ਕੋਲੇ। ਲੇਕਿਨ ਹਾਂ, ਬੱਚੇ ਇਹ ਸਾਰੇ ਐਗਜ਼ਾਮ ਕਲੀਅਰ ਕਰਕੇ ਇਹਨਾਂ ਪੋਸਟਾਂ ਉੱਤੇ ਬਹਿੰਦੇ ਨੇ। ਹੁਣ ਤੁਹਾਡੇ ਮਨ ਦੇ ਵਿੱਚ ਸਵਾਲ ਹੋ ਸਕਦਾ ਕਿ ਸਰ, ਅਸੀਂ ਇਹਨਾਂ ਵਿੱਚੋਂ ਕਿਹੜੀ ਨੌਕਰੀ ਲੈ ਸਕਦੇ ਹਾਂ ਤੇ ਇਹਦੀ ਤਿਆਰੀ ਕਿੱਦਾਂ ਕਰ ਸਕਦੇ ਹਾਂ? ਨੌਕਰੀ ਕਿਹੜੀ ਲੈਣੀ ਹੈ ਤੁਸੀਂ ਆਪ ਡਿਸਾਈਡ ਕਰਨਾ। ਤੁਹਾਡਾ ਸੁਪਨਾ ਕੀ ਹੈ? ਤੁਹਾਡਾ ਸੁਪਨਾ ਡੀਐਸਪੀ ਬਣਨ ਦਾ ਹੈ, ਐਸਪੀ ਬਣਨ ਦਾ ਹੈ, ਡਿਸਟ੍ਰਿਕਟ ਕਲੈਕਟਰ ਬਣਨ ਦਾ ਹੈ, ਜਾਂ ਤੁਹਾਡਾ ਸੁਪਨਾ ਸੀਡੀਐਸ ਦੇ ਵਿੱਚ ਲੈਫਟੀਨੈਂਟ ਬਣਨ ਦਾ ਹੈ, ਜਾਂ ਤੁਹਾਡਾ ਸੁਪਨਾ ਵਿੱਚ ਫਿਰ ਬੈਂਕ ਦੇ ਵਿੱਚ ਮੈਨੇਜਰ ਬਣਨ ਦਾ ਹੈ, ਜਾਂ ਫਿਰ ਤੁਹਾਡਾ ਸੁਪਨਾ ਪਟਵਾਰੀ ਬਣਨ ਦਾ ਹੈ, ਉਹ ਤੁਸੀਂ ਡਿਸਾਈਡ ਕਰਨਾ।
ਅਸੀਂ ਤੁਹਾਨੂੰ ਦੱਸ ਸਕਦੇ ਵੀ ਤੁਸੀਂ ਇਹਨਾਂ ਦੀ ਤਿਆਰੀ ਕਦੋਂ ਕਰ ਸਕਦੇ ਹੋ, ਕਿੱਦਾਂ ਪੜ੍ਹ ਸਕਦੇ ਹੋ, ਕੀ ਪੜ੍ਹ ਸਕਦੇ ਹੋ। ਸੋ ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਮੈਂ ਤਾਂ ਕਹਿੰਦਾ ਹੁੰਦਾ ਬੱਚਿਆਂ ਨੂੰ ਵੀ ਗ੍ਰੈਜੂਏਸ਼ਨ ਦੇ ਨਾਲ ਆਪਦੀ ਤਿਆਰੀ ਸ਼ੁਰੂ ਜ਼ਰੂਰ ਕਰ ਦਿਓ। ਬਹੁਤ ਸਾਰੇ ਬੱਚੇ ਸੋਚਦੇ ਕਿ ਸ਼ਾਇਦ ਗ੍ਰੈਜੂਏਸ਼ਨ ਤੋਂ ਬਾਅਦ ਤਿਆਰੀ ਸ਼ੁਰੂ ਕਰਾਂਗੇ। ਨਹੀਂ, ਗ੍ਰੈਜੂਏਸ਼ਨ ਦੇ ਨਾਲ ਨਾਲ ਆਪਣੀ ਤਿਆਰੀ ਸ਼ੁਰੂ ਕਰੋ। ਜਿਹੜਾ ਵੀ ਤੁਹਾਡਾ ਵਿਜ਼ਨ ਹੁਣ ਤੁਹਾਨੂੰ ਲੱਗਦਾ, ਪਹਿਲਾਂ ਤਾਂ ਪਤਾ ਨਹੀਂ ਸੀ ਸ਼ਾਇਦ ਬੱਚਿਆਂ ਨੂੰ ਬਹੁਤ ਸਾਰਿਆਂ ਨੂੰ, ਹੁਣ ਜੇ ਪਤਾ ਲੱਗ ਗਿਆ ਨਾ, ਤਾਂ ਆਪਣਾ ਵਿਜ਼ਨ ਡਿਸਾਈਡ ਕਰੋ ਕਿ ਮੈਂ ਆਪਦੀ ਗ੍ਰੈਜੂਏਸ਼ਨ ਤੋਂ ਬਾਅਦ ਇਸ ਰਸਤੇ ਉੱਤੇ ਜਾਣਾ ਆ। ਉਹਦੀ ਤਿਆਰੀ ਅੱਜ ਤੋਂ ਸ਼ੁਰੂ ਕਰੋ ਤੇ ਤਿਆਰੀ ਸ਼ੁਰੂ ਕਰਕੇ ਜਦੋਂ ਗ੍ਰੈਜੂਏਸ਼ਨ ਕੰਪਲੀਟ ਹੋਊਗੀ ਤਾਂ ਆਪਣੇ ਸੁਪਨਿਆਂ ਨੂੰ ਸੱਚ ਕਰਨ ਵਾਲਾ ਐਗਜ਼ਾਮ ਜ਼ਰੂਰ ਦੇਣਾ ਜੀ। ਸਾਡੇ ਨਾਲ ਬਹੁਤ ਸਾਰੇ ਬੱਚੇ ਜਿਨ੍ਹਾਂ ਦਾ ਸੁਪਨਾ U P S C P C S ਹੈ, ਬਹੁਤ ਸਾਰੇ ਬੱਚੇ ਜੁੜੇ ਹੋਏ ਨੇ ਗ੍ਰੈਜੂਏਸ਼ਨ ਵਾਲੇ, ਜਿਹੜੇ ਕਿ ਸਾਡੇ ਨਾਲ ਵਧੀਆ ਤਿਆਰੀ ਕਰ ਰਹੇ ਨੇ। ਉਹਨਾਂ ਨੇ ਦੋ ਦੋ ਸਾਲ ਵਾਲੇ ਸਾਡੇ ਨਾਲ ਕਰ ਲਿਆ ਵੀ ਅੱਜ ਤੋਂ ਬਾਅਦ ਸਰ ਦੋ ਸਾਲ ਤੁਹਾਡੇ ਨਾਲ ਰਹਿ ਕੇ ਪੜ੍ਹਨਾ ਆਪਾਂ, ਤੇ ਦੋ ਸਾਲ ਬਾਅਦ ਜਦੋਂ ਉਹਨਾਂ ਦੀ ਗ੍ਰੈਜੂਏਸ਼ਨ ਕੰਪਲੀਟ ਹੋਊਗੀ, ਉਹਨਾਂ ਦੀ ਮਿਹਨਤ ਤੇ ਵਾਹਿਗੁਰੂ ਦੀ ਕਿਰਪਾ ਨਾਲ ਉਹ ਐਗਜ਼ਾਮ ਦੇਣਗੇ। ਉਹਨਾਂ ਦਾ ਲੱਕ ਵਧੀਆ ਹੋਊਗਾ, ਉਹਨਾਂ ਨੇ ਮਿਹਨਤ ਵਧੀਆ ਕੀਤੀ ਹੈ, ਐਗਜ਼ਾਮ ਵਧੀਆ ਅਟੈਂਪਟ ਕੀਤਾ ਆ, ਤਾਂ ਉਸ ਮਾਲਕ ਦੀ ਕਿਰਪਾ ਹੋਊਗੀ ਤੇ ਉਹ ਸਿਲੈਕਸ਼ਨ ਜ਼ਰੂਰ ਲੈਣਗੇ ਜੀ। ਹੁਣ ਜੇ ਤੁਹਾਡਾ ਵੀ ਮਨ ਹੈ ਕਿ ਸਰ ਅਸੀਂ ਵੀ ਸੋਚਿਆ ਵੀ ਅਸੀਂ ਵੀ U P S C P C S ਦਾ ਐਗਜ਼ਾਮ ਦੇਣਾ, ਹਾਲਾਂਕਿ ਹਾਲ ਦੀ ਘੜੀ ਅਸੀਂ ਗ੍ਰੈਜੂਏਸ਼ਨ ਦੇ ਵਿੱਚ ਹਾਂ, ਤਾਂ ਤੁਸੀਂ ਵੀ ਸਾਡੇ ਨਾਲ ਜੁੜ ਸਕਦੇ ਹੋ। ਉਹਦੇ ਲਈ ਸਾਡੇ ਵੱਲੋਂ ਜਿਹੜਾ ਹੈਗਾ ਉਹ ਇੱਕ ਬੈਚ ਲਾਂਚ ਕੀਤਾ ਗਿਆ ਹੈ, ਜੋ ਕਿ ਦੋ ਹਜ਼ਾਰ ਸਤਾਈ ਤੱਕ ਅਸੀਂ ਤੁਹਾਨੂੰ ਪੜ੍ਹਾਵਾਂਗੇ। ਦੋ ਹਜ਼ਾਰ ਅਠਾਈ ਤੱਕ ਦੀ ਵੈਲਿਡਿਟੀ ਹੈਗੀ ਸਾਡੇ ਕੋਲੇ, ਦੋ ਹਜ਼ਾਰ ਸਤਾਈ ਅਠਾਈ ਤੱਕ ਇਹਨੂੰ ਤੁਹਾਨੂੰ ਪੜ੍ਹਾਵਾਂਗੇ ਅਸੀਂ। ਸੋ ਇਸ ਬੈਚ ਨੂੰ ਜੁਆਇਨ ਕਰਨ ਦੇ ਲਈ ਤੁਸੀਂ ਆ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ। ਇਹਦੀ ਫੀਸ ਦੀ ਗੱਲ ਕਰ ਲਈਏ ਤਾਂ ਫੀਸ ਇਹਦੀ ਚਾਲੀ ਹਜ਼ਾਰ ਰੁਪਈਆ ਫੀਸ ਹੈ ਪੂਰੇ ਬੈਚ ਦੀ, ਯਾਨੀ ਕਿ ਤਿੰਨ ਸਾਲਾਂ ਦੀ ਫੀਸ ਇਹਦੀ ਚਾਲੀ ਹਜ਼ਾਰ ਰੁਪਈਆ ਹੈ। ਇਹਦੇ ਬਾਰੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ ਜਾਂ ਹੋਰ ਕੋਈ ਕਰੀਅਰ ਦੇ ਰਿਲੇਟਡ ਵੀ ਗਾਈਡੈਂਸ ਚਾਹੀਦੀ ਹੋਈ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਾਡੀ ਟੀਮ ਤੁਹਾਡੇ ਨਾਲ ਗੱਲਬਾਤ ਕਰੂਗੀ, ਪ੍ਰੋਪਰਲੀ ਤੁਹਾਨੂੰ ਗਾਈਡ ਕਰ ਦੂਗੀ। ਮੈਨੂੰ ਲੱਗਦਾ ਵੀ ਕੋਈ ਦਿੱਕਤ ਆਊਗੀ ਨਹੀਂ ਤੁਹਾਨੂੰ। ਜੇ ਫਿਰ ਵੀ ਲੱਗੇ ਸਾਡੇ ਨਾਲ ਗੱਲਬਾਤ ਕਰਨੀ ਹੈ, ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਅਸੀਂ ਟੀਚਰਸ ਨਾਲ ਗੱਲਬਾਤ ਕਰਨੀ, ਉਹ ਮੇਰੇ ਨਾਲ ਵੀ ਗੱਲ ਕਰਾ ਦੇਣਗੇ। ਸਾਡੇ ਜਿਹੜੇ ਹੋਰ ਟੀਚਰ ਨੇ, ਜਤਨ ਸਰ ਹੋ ਗਏ, ਉਹਨਾਂ ਨਾਲ ਵੀ ਗੱਲਬਾਤ ਤੁਹਾਡੀ ਜ਼ਰੂਰ ਕਰਾ ਦੇਣਗੇ। ਤੁਸੀਂ ਸਭ ਨਾਲ ਗੱਲਬਾਤ ਕਰ ਸਕਦੇ ਹੋ, ਪਰ ਤੁਸੀਂ ਡਿਸਾਈਡ ਕਰਨਾ ਕਿ ਤੁਹਾਡਾ ਏਮ ਕੀ ਹੈ। ਬਾਕੀ ਇਦਾਂ ਦੀਆਂ ਹੋਰ ਵੀਡੀਓਜ਼ ਦੇ ਲਈ, ਆਪਦੀ ਤਿਆਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਕੋਈ ਤੁਹਾਡਾ ਦੋਸਤ ਮਿੱਤਰ ਹੈ, ਉਹਨੂੰ ਵੀ ਕਰੀਅਰ ਗਾਈਡੈਂਸ ਦੀ ਲੋੜ ਹੈ, ਤਾਂ ਉਹਨੂੰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਤੁਹਾਡੀ ਡ੍ਰੀਮ ਜੌਬ ਕੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਜਾਇਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।